ਤੁਸੀਂ ਫਜ਼ੂਲ ਮੰਗ ਰਹੇ ਹੋ, ਸਾਨੂੰ ਮੰਗਣਾ ਨਹੀਂ ਆਉਂਦਾ। ਗਲਤ ਸਿੱਖੀਆਂ ਸਿਖਾਈਆਂ ਗੱਲਾਂ ਲੋਕ ਮੰਗੀ ਜਾਂਦੇ ਨੇ। ਬਾਬਾ ਜੀ ਹੱਥ ਰੱਖ ਦਿਓ ਸਿਰ ਤੇ, ਲੈ ਹੱਥ ਰੱਖਣ ਨਾਲ ਕੀ ਹੋਣਾ? ਬਾਬਾ ਜੀ ਆਹ ਸਿਰ ਤੇ ਹੱਥ ਰੱਖ ਦਿਓ, ਬਾਬਾ ਜੀ ਆਸ਼ੀਰਵਾਦ ਦੇ ਦਿਓ, ਬਾਬਾ ਜੀ ਨਾਮ ਬਖਸ਼ ਦਿਓ। ਬਾਬਾ ਜੀ ਥੋੜ੍ਹੀ ਨਾਮ ਬਖਸ਼ਣਾ। ਸੰਤ ਅਧਿਕਾਰੀ ਨਹੀਂ ਹੈ ਨਾਮਦਾਨ ਦੇਣ ਦਾ। ਨਾਮਦਾਨ ਦੇਣ ਦਾ ਅਧਿਕਾਰੀ ਸਿਰਫ ਗੁਰੂ ਹੈ। ਔਰ ਗੁਰੂ ਪੰਥ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਪੰਜ ਪਿਆਰੇ ਅਧਿਕਾਰੀ ਨੇ ਨਾਮ ਦੇਣ ਦੇ। ਸੰਤ ਨੂੰ ਇੱਕ ਅਧਿਕਾਰ ਹੈ, ਉਹ ਸਾਰਿਆਂ ਨੂੰ ਨਹੀਂ ਹੈ। ਉਹ ਪਤਾ ਕੀ ਹੈ? ਨਾਮ ਜਪਾਉਣ ਦਾ। ਆਖੋ waheguru. ਅਸੀਂ, ਤੁਸੀਂ, ਮੈਂ, ਸਾਰੇ ਆਪਾਂ waheguru waheguru ਜਪ ਸਕਦੇ ਹਾਂ ਇੱਕ ਦੂਜੇ ਦੀ ਸਹਾਇਤਾ, ਪਰ ਨਾਮ ਜਪਾਉਣ ਦਾ ਅਧਿਕਾਰ ਆਥੋਰਾਈਜ਼ ਰੱਬ ਵੱਲੋਂ ਸੰਤ ਹੈ। ਉਹ ਇੰਨਾ ਆਥੋਰਾਈਜ਼ ਅਧਿਕਾਰੀ ਹੁੰਦਾ ਹੈ ਸੱਜਣੋਂ, ਇੱਕ ਵਾਰ ਕਿਸੇ ਨਾਲ ਨਜ਼ਰ ਮਿਲਾ ਕੇ ਬਾਂਹ ਫੜ ਕੇ ਕਹਿ ਦੇ ਉਹ ਸ਼ਰਾਬ ਛੱਡ ਦੇ, waheguru ਕਿਹਾ ਕਰੋ, ਸ਼ਰਾਬ ਛੱਡ ਦੇਗਾ ਬੰਦਾ, ਕਿਉਂਕਿ ਉਹ ਅਧਿਕਾਰੀ ਹੈ ਰੱਬ ਵੱਲੋਂ। ਉਹਦੇ ਕੋਲ ਪਾਵਰ ਹੈ ਉਸ ਮੋਹਰ ਦੀ, ਹਰ ਬੰਦੇ ਕੋਲ ਨਹੀਂ ਹੈ। ਇਹ ਮੈਂ ਕੋਲੋਂ ਨਹੀਂ ਕਹਿ ਰਿਹਾ। ਇਹਨੂੰ ਮਹਾਰਾਜ ਕਹਿੰਦੇ ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ। ਸੰਤ ਨਾਮ ਜਪਾਉਣ ਦਾ ਅਧਿਕਾਰੀ ਹੈ ਰੱਬ ਵੱਲੋਂ। ਮੈਂ ਉਹ ਪਰਿਵਾਰ ਤੁਹਾਨੂੰ ਮਿਲਾ ਸਕਦਾ ਜਿਨ੍ਹਾਂ ਵਿੱਚ ਗੋਲੀ ਚੱਲੀ ਹੈ, ਸਕੇ ਬੰਦੇ ਮਰੇ ਹੋਏ ਨੇ, ਇੱਕ ਦੂਜੇ ਨੂੰ ਵੇਖ ਕੇ ਰਾਜੀ ਨਹੀਂ, ਇੱਕ ਦੂਜੇ ਨੂੰ ਮਰਨ ਮਰਾਉਣ ਤੇ ਨੇ। ਤੇ ਜਿੱਦਣ ਵਿੱਚ ਜਾ ਕੇ ਸਾਧੂ ਖਲੋ ਜਾਂਦਾ, ਜਪਣ ਵਾਲਾ ਜਿਹੜਾ ਅਧਿਕਾਰੀ ਹੈ, ਉਹ ਜਦੋਂ ਵਿੱਚ ਜਾ ਕੇ ਪਰਿਵਾਰਾਂ ਦੇ ਖਲੋ ਜਾਂਦਾ, ਸੱਜਣੋਂ ਗੋਲੀ ਚੱਲੀ ਬੰਦੇ ਮਰਿਆਂ ਦੀ ਵੀ ਸੁਲ੍ਹਾ ਕਰਾ ਦਿੰਦਾ। ਉਹ ਬੰਦੇ ਜਿਉਂਦੇ ਨੇ ਅੱਜ ਜਿਨ੍ਹਾਂ ਦੀ ਸੁਲ੍ਹਾ ਕਰਾਈ। ਬੜਾ ਵੱਡਾ ਅੰਮ੍ਰਿਤ ਸੰਚਾਰ ਬਾਬਾ ਜੀ ਨੇ ਸਾਡੇ ਨਗਰ 'ਚ ਵੀ ਕਰਾਇਆ, ਉਦੋਂ ਵੀ ਅਸੀਂ ਛੋਟੇ ਸੀ, ਅਸੀਂ ਵੀ ਅੰਮ੍ਰਿਤ ਪਾਨ ਕੀਤਾ। ਉਹ ਬੰਦਿਆਂ ਨੂੰ ਵੀ ਅੰਮ੍ਰਿਤ ਛਕਾਇਆ ਜਿਹੜੇ ਬੰਦੇ ਬੰਦਿਆਂ ਨੂੰ ਮਾਰਨ ਤੇ ਉਤਰੇ ਹੋਏ ਸੀ, ਦੇਖ ਕੇ ਰਾਜੀ ਨਹੀਂ ਸੀ। ਨਹੀਂ ਤੇ ਐਡਾ ਨਗਰ ਵਸਦਾ ਹੈ, ਇੰਨੇ ਰਿਸ਼ਤੇਦਾਰ ਸਿਆਣੇ ਸਿਆਣੇ ਵਸਦੇ ਨੇ, ਹੋਰ ਕਿਸੇ ਨੇ ਸੁਲ੍ਹਾ ਨਾ ਕਰਾਤੀ। ਪਤਵੰਤੇ ਵੱਡੇ ਵੱਡੇ ਹੋਰ ਪੰਚਾਇਤੀ ਹੋਣਗੇ, ਕੋਈ ਸੁਲ੍ਹਾ ਨਾ ਕਰਾ ਸਕਿਆ। ਸੰਤ ਦੀ ਇੱਕ ਜ਼ੁਬਾਨ, ਉਹਨੂੰ ਰੱਬ ਵੱਲੋਂ ਅਧਿਕਾਰ ਹੈ ਇਸ ਚੀਜ਼ ਦਾ। ਉਹ ਕਿਸੇ ਨੂੰ ਕਹਿ ਦੇ ਭਾਈ ਅੰਮ੍ਰਿਤ ਛਕ ਲਾ, ਛੱਡ ਦੇ ਸ਼ਰਾਬ, ਛਕ ਲੈ, ਕਿਉਂਕਿ ਉਹ ਆਥੋਰਾਈਜ਼ ਹੈ, ਅਧਿਕਾਰੀ। ਪਰ ਨਾਮ ਦਾਨ ਦੇਣ ਦਾ ਅਧਿਕਾਰੀ ਨਹੀਂ ਹੈ। ਉਹ ਤੁਹਾਨੂੰ ਪੰਜ ਪਿਆਰਿਆਂ ਤੱਕ ਲੈ ਕੇ ਜਾਏਗਾ। ਇੱਕ ਵੀ ਕੋਈ ਬੰਦਾ ਮੈਨੂੰ ਹੱਥ ਖੜਾ ਕਰਕੇ ਦੱਸ ਦਿਓ ਜਿਹਨੂੰ ਬਾਬਾ ਮਾਨ ਸਿੰਘ ਜੀ ਨੇ ਨਾਮਦਾਨ ਦਿੱਤਾ ਹੋਵੇ। ਨਹੀਂ ਦਿੱਤਾ। ਜਿਹਨੂੰ ਵੀ ਕਿਹਾ ਉਹਨੂੰ ਇੱਕੋ ਗੱਲ ਕਹੀ, ਅੰਮ੍ਰਿਤ ਛਕੋ। ਅੰਮ੍ਰਿਤ ਛਕਣ ਦੀ ਵਿਧੀ ਇੱਕੋ ਹੀ ਹੈ, ਪੰਜ ਪਿਆਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਾਬਿਆ ਪੇਸ਼ ਹੋਣਾ। ਪੰਜ ਪਿਆਰਿਆਂ ਤੋਂ ਖੰਡੇ ਵਾਟੇ ਦੀ ਪੌਲ ਲਈ ਹੈ, ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ, ਇੱਕ ਨੂੰ ਵੀ ਨਾਮਦਾਨ ਨਹੀਂ ਦਿੱਤਾ, ਕਿਉਂਕਿ ਸੰਤ ਅਧਿਕਾਰੀ ਨਹੀਂ ਹੈ, ਨਾਮ ਜਪਾਉਣ ਦਾ ਅਧਿਕਾਰੀ ਹੈ। ਔਰ ਉਹ ਬਹੁਤ ਵੱਡਾ ਅਧਿਕਾਰ ਹੈ, ਹਰ ਇੱਕ ਬੰਦੇ ਨੂੰ ਨਹੀਂ ਹੈ, ਹਰ ਇੱਕ ਬੰਦੇ ਨੂੰ ਨਹੀਂ।
ਅਕਾਲ ਪੁਰਖ waheguru ਵੱਲੋਂ ਇਹ ਅਧਿਕਾਰ ਦਿੱਤਾ ਜਾਂਦਾ ਹੈ, ਆਥੋਰਾਈਜ਼ ਕੀਤਾ ਜਾਂਦਾ ਹੈ, ਪਾਵਰ ਦਿੱਤੀ ਜਾਂਦੀ ਹੈ, ਚੁਣੇ ਜਾਂਦੇ ਨੇ, ਉਹਨਾਂ ਦੀ ਜ਼ੁਬਾਨ ਤੇ ਆਪ ਆ ਕੇ ਬਹਿੰਦੇ ਨੇ। ਇੱਕ ਚੀਜ਼ ਹੋਰ ਨੋਟ ਕਰਿਓ, ਮੇਰਾ ਕੰਮ ਤੁਹਾਨੂੰ ਜਗਾਉਣਾ ਹੈ। ਜਿੰਨੀ ਦੇਰ ਦਹੀਂ ਨੂੰ ਉਥਲ ਪੁਥਲ ਕਰਕੇ ਮਧਾਣੀ ਨਾ ਸੁੱਟੇ, ਮੱਖਣ ਬਾਹਰ ਨਹੀਂ ਜਿਉਂਦਾ। ਕੋਈ ਬੰਦਾ ਕਹੇ ਅਸੀਂ ਸੰਤਾਂ ਦੇ ਸੰਗੀ ਹਾਂ ਜੀ, ਅਸੀਂ ਫਲਾਨੇ ਮਹਾਂਪੁਰਸ਼ਾਂ ਦੇ ਸੰਗੀ, ਅਸੀਂ ਫਲਾਨੇ ਮਹਾਂਪੁਰਸ਼ਾਂ ਦੇ ਸੰਗੀ, ਅਸੀਂ ਫਲਾਨੇ ਮਹਾਂਪੁਰਸ਼ਾਂ ਦੇ ਸੰਗੀ। ਸੰਗਤ ਕਰਨੀ ਚੰਗੀ ਗੱਲ ਹੈ, ਸੰਗਤ ਕਰਨੀ ਚੰਗੀ ਗੱਲ ਹੈ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਭਾਈ ਸੰਗਤ ਕਰੋ, ਕੱਚਿਆਂ ਨਾਲੋਂ ਤੋੜੋ, ਪੱਕਿਆਂ ਦੀ ਸੰਗਤ ਕਰੋ, ਸੰਗਤ ਕਰਨੀ ਚਾਹੀਦੀ ਹੈ। ਪਰ ਸੰਗੀ ਦੀ ਡੈਫੀਨੇਸ਼ਨ ਕੀ ਹੈ? ਕੀ ਸਾਧੂ ਦਾ ਸੰਗੀ ਹੋਣਾ ਕੋਈ 2, 4, 5 ਡੱਬੇ ਮਠਿਆਈ ਦੇ ਚੜਾ ਦਿੱਤੇ, ਮੱਸਿਆ ਪੁੰਨਿਆ ਤੇ ਉੱਥੇ ਪਹੁੰਚ ਗਏ, ਫਰੂਟ ਲੈ ਗਏ, ਪੈਸੇ ਚੜਾਤੇ, ਇਹ ਸਾਧੂ ਦਾ ਸੰਗੀ ਹੈ? ਨਹੀਂ, ਭੁਲੇਖਾ ਹੈ ਤੁਹਾਨੂੰ। ਇਹ ਕਿਸੇ ਨੂੰ ਵੀ ਲੱਗ ਸਕਦਾ ਹੈ। ਅਸੀਂ ਫਲਾਨੇ ਸਾਧੂ ਦੇ ਸੰਗੀ ਹਾਂ। ਮੈਂ ਲੋਕ ਡੇਰੇ ਬਦਲਦੇ ਵੇਖੇ ਨੇ, ਅਰਦਾਸਾਂ ਪੂਰੀਆਂ ਨਹੀਂ ਹੋਈਆਂ, ਜਿੱਥੋਂ ਕਿਤੇ ਹੋਈ ਉੱਧਰ ਚਲੇ ਗਏ, ਡੇਰੇ ਬਦਲਦੇ ਵੇਖੇ ਨੇ। ਉਹ ਬੰਦੇ ਵੀ ਵੇਖੇ ਜਿਹੜੇ ਪਹਿਲਾਂ ਇੱਧਰ ਸਾਹ ਭਰਦੇ ਸੀ ਔਰ ਜਦੋਂ ਮਾੜੇ ਜਿਹੇ ਹਾਲਾਤ ਬਦਲੇ ਫਿਰ ਉਹ ਨਿੰਦਿਆ ਵੀ ਕਰਦੇ ਨੇ। ਇੱਕ ਮੈਨੂੰ ਸੱਜਣ ਨਿਊਜ਼ੀਲੈਂਡ ਮਿਲੇ, ਉਹ ਉੱਥੇ ਗੱਲਾਂ ਸੁਣਾਉਣ, ਕਹਿੰਦੇ ਜੀ ਫਲਾਨੇ ਬਾਬਾ ਜੀ ਤੁਸੀਂ ਜਾਣਦੇ? ਮੈਂ ਜੀ ਮੈਂ ਜਾਣਦਾ ਤੇ ਨਹੀਂ, ਮੈਂ ਆਇਆ। ਕਹਿੰਦੇ ਚਲੋ ਤੁਹਾਨੂੰ ਮਿਲਾਵਾਂਗੇ ਜੀ। ਮੈਂ ਜ਼ਰੂਰ ਦਰਸ਼ਨ ਕਰਾਇਓ, ਬੰਦਗੀ ਵਾਲੇ ਦੇ ਦਰਸ਼ਨ ਹੋਣੇ ਚਾਹੀਦੇ ਨੇ। ਤੋ ਸੱਜਣ ਸੁਣਾਵੇ, ਕਹਿੰਦੇ ਜੀ ਉਹ ਪਿਛਲੇ ਜਨਮ 'ਚ 10ਵੇਂ ਪਾਤਸ਼ਾਹ ਦੀਆਂ ਫੌਜਾਂ 'ਚ ਸੀ। ਮੈਂ ਕਿਹਾ ਅੱਛਾ ਜੀ। ਕਹਿੰਦੇ 10ਵੇਂ ਪਾਤਸ਼ਾਹ ਦੀਆਂ ਫੌਜਾਂ 'ਚੋਂ ਰਹੇ ਆ, ਉਹ ਦੱਸ ਦਿੰਦੇ ਨੇ ਮਨ ਦੀ ਜੀ, ਉਹ ਤਾਂ ਮੇਰੇ ਸੁਪਨੇ 'ਚ ਆਉਂਦੇ ਨੇ। ਉਹਨੇ ਹੋਰ ਬੰਦਿਆਂ ਨੂੰ ਵੀ ਦੱਸਣਾ ਵੀ ਮੈਂ ਇੱਦਾਂ ਸੁਪਨੇ ਵਿੱਚ ਮੈਨੂੰ ਫੌਜਾਂ ਚੜ੍ਹ ਕੇ ਆਉਂਦੀਆਂ, 10ਵੇਂ ਪਾਤਸ਼ਾਹ ਦੀ ਫੌਜ ਜਾ ਰਹੀ ਹੈ, ਉਹ ਮੋਹਰਲੀ ਕਤਾਰ ਵਿੱਚ ਪੰਜਾਂ ਪਿਆਰਿਆਂ 'ਚ ਉਹ ਸੀਗੇ, ਉਹੀ ਹੁਣ ਸੰਤ ਹੈ। ਲੋਕ ਸੁਣ ਰਹੇ ਸੀ, ਮੈਂ ਵੀ ਸੁਣਿਆ, ਸਤਿਕਾਰ ਵਜੋਂ ਦਰਸ਼ਨ ਮੈਂ ਵੀ ਕੀਤੇ। ਪਰ ਤੁਸੀਂ ਹੈਰਾਨ ਹੋਵੋਗੇ, ਵਿਦਇਨ 3 ਜਾਂ 4 ਈਅਰ, 3 ਜਾਂ 4 ਸਾਲਾਂ ਬਾਅਦ ਉਹੀਓ ਬੰਦਾ ਫੇਸਬੁੱਕ ਉੱਤੇ ਉਹ ਗੱਲਾਂ ਕਹਿ ਰਿਹਾ ਸੀ, ਅੱਜ ਵੀ ਨੈੱਟ ਤੇ YouTube ਤੇ ਉਹਦੀਆਂ ਪਈਆਂ ਹੋਣਗੀਆਂ, ਉਹ ਗਾਲਾਂ ਕੱਢ ਰਿਹਾ ਜਿਹੜੀਆਂ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ। ਹੁਣ 10ਵੇਂ ਪਾਤਸ਼ਾਹ ਦੀਆਂ ਫੌਜਾਂ ਸੀ, ਹੁਣ ਨਹੀਂ ਨਜ਼ਰ ਆ ਰਿਹਾ। ਕਿਉਂ ਭਾਈ? ਝੂਠਾ ਸੰਗੀ ਹੈ। ਸਾਧੂ ਦਾ ਸੰਗੀ ਇਹ ਨਹੀਂ ਹੈ ਕਿ ਤੁਸੀਂ ਕੋਲ ਜਾਂਦੇ ਹੋ, ਡੱਬੇ ਲੈ ਕੇ ਜਾਂਦੇ ਹੋ, ਮਠਿਆਈਆਂ ਜਾਂਦੇ ਹੋ, ਗੱਲਾਂ ਕਰਦੇ ਹੋ। ਸਾਧੂ ਦੇ ਸੰਗੀ ਦੀ ਨਿਸ਼ਾਨੀ ਕੀ ਹੈ, ਉਹ ਸੁਣਿਓ।
ਪਹਿਲਾਂ ਸੰਤ ਦੀ ਨਿਸ਼ਾਨੀ, ਉਹ ਤਾਂ ਤੁਹਾਨੂੰ ਪਤਾ ਹੀ ਹੈ, ਬਾਣੀ ਚੋਂ ਤੁਸੀਂ ਪੜ੍ਹਦੇ ਹੋ, ਸ਼ਲੋਕ ਤੁਹਾਨੂੰ ਯਾਦ ਹੈ। ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਪੜ੍ਹੋ ਗੱਜ ਕੇ, ਜਿਨ੍ਹਾਂ ਸਾਸ ਗਿਰਾਸ ਨਾ ਹਰ ਨਾਮਾ ਮਨ ਮੰਤੈ, ਧੰਨ ਸੇ ਸੇਈ ਨਾਨਕਾ ਪੂਰਨ ਸੋਈ। ਆਖੋ ਪੂਰਨ ਸੋਈ। ਹੁਣ ਸੰਤ ਦੀ ਤਾਂ ਡੈਫੀਨੇਸ਼ਨ ਪਤਾ ਲੱਗ ਗਈ, ਵਡਿਆਈ, ਤੇ ਸੰਗੀ ਦੀ, ਸੰਗੀ ਕੌਣ ਹੈ? ਪੜ੍ਹੋ, ਸ਼ਬਦ ਤੁਹਾਨੂੰ ਯਾਦ ਹੈ, ਸੁਖਮਨੀ ਸਾਹਿਬ ਚ ਸਾਰੇ ਜਵਾਬ ਮਿਲ ਜਾਣੇ। ਹਜ਼ੂਰ ਬਚਨ ਕਹਿੰਦੇ, ਸਾਧ ਕੈ ਸੰਗ ਨਾਹੀ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਮਹਾਰਾਜ ਉਹ ਕੌਣ ਹੈ ਸੰਗੀ? ਕਹਿੰਦੇ ਸਾਧ ਕੈ ਸੰਗ ਮਿਟੈ ਅਭਿਮਾਨ, ਸਾਧ ਕੈ ਸੰਗ ਪ੍ਰਗਟੇ ਸੋ ਗਿਆਨ, ਸਾਧ ਕੈ ਸੰਗ ਬੁਝੈ ਪ੍ਰਭ ਨੇਰਾ, ਸਾਧ ਸੰਗ ਸਭ ਹੋਤ ਨਵੇਰਾ। ਜੇ ਤੂੰ ਸਾਧੂ ਦਾ ਸੰਗੀ ਹੈ, ਤੇਰੇ ਅੰਦਰ ਸੋਹਣਾ ਗਿਆਨ ਪੈਦਾ ਹੋਣਾ ਚਾਹੀਦਾ ਹੈ। ਗਿਆਨ ਇਹ ਹੈ, ਤੈਨੂੰ ਰੱਬ ਨੇੜੇ ਦਿਸਣ ਲੱਗ ਜਾਏ, ਤੈਨੂੰ 24 ਘੰਟੇ ਸੁਰਤੀ 'ਚ ਯਾਦ ਰਹਿਣ ਲੱਗ ਜਾਏ ਕਿ ਰੱਬ ਮੈਨੂੰ ਵੇਖ ਰਿਹਾ ਹੈ, ਰੱਬ ਮੈਨੂੰ ਵੇਖ ਰਿਹਾ ਹੈ। ਫਿਰ ਤੂੰ ਸਾਧੂ ਦਾ ਸੰਗੀ ਹੈ। ਕਿਉਂ? ਸਾਧੂ ਯਾਦ ਕਰਾਉਂਦਾ ਹੈ ਕਿ ਰੱਬ ਤੈਨੂੰ ਵੇਖ ਰਿਹਾ ਹੈ। ਸਾਧੂ ਦੀ ਪਰਿਭਾਸ਼ਾ ਹੀ ਸੰਤ ਦੀ ਇਹ ਹੈ, ਆਠ ਪਹਿਰ ਨਿਕਟ ਕਰ ਜਾਣੈ, 24 ਘੰਟੇ 24 ਆਵਰ ਰੱਬ ਨੂੰ ਨੇੜੇ ਜਾਣਦਾ ਹੈ। ਉਹ ਸੰਗੀਆਂ ਨੂੰ ਵੀ ਕਹਿੰਦਾ ਹੈ, ਰੱਬ ਤੁਹਾਨੂੰ ਵੇਖ ਰਿਹਾ। ਜੇ ਤੁਹਾਨੂੰ ਯਾਦ ਹੈ ਕਿ ਮੈਨੂੰ ਰੱਬ ਵੇਖ ਰਿਹਾ, ਫਿਰ ਕਿਸੇ ਸਾਧੂ ਦੇ ਸੰਗੀ ਹੋ, ਫਿਰ ਗੁਰੂ ਦੀ ਸ਼ਰਨ ਵਿੱਚ ਆ ਗਏ ਹੋ ਤੁਸੀਂ। ਤੇ ਜੇ ਨਜ਼ਰ ਨਹੀਂ ਆ ਰਿਹਾ, ਇੱਥੇ ਕੁਝ ਹੋਰ ਹੈ, ਬਾਹਰ ਕੁਝ ਹੋਰ ਹੈ, ਬੇਈਮਾਨੀ ਵੀ ਹੋ ਰਹੀ ਹੈ, ਲੋਕਾਂ ਦੇ ਪੈਸੇ ਵੀ ਮਾਰ ਰਹੇ ਹੋ, ਕਿਸੇ ਨੂੰ ਕੱਚਾ ਵੇਖ ਕੇ ਅੱਧੇ ਪੌਂਡਾਂ ਤੇ ਵੀ ਕੰਮ ਕਰਾ ਰਹੇ ਹੋ, ਫਿਰ ਸਾਧੂ ਦੇ ਸੰਗੀ ਨਹੀਂ ਹੋ। ਤੁਹਾਨੂੰ ਭੁੱਲ ਗਿਆ ਕਿ ਤੁਹਾਨੂੰ ਰੱਬ ਵੇਖ ਰਿਹਾ। ਸਾਧ ਕੈ ਸੰਗ ਮਿਟੈ ਅਭਿਮਾਨ। ਜੇ ਅਭਿਮਾਨ ਹੈ, ਖੰਡ ਦੀ ਬੋਰੀ ਮੈਂ ਦਿੱਤੀ ਹੈ, ਦੇਸੀ ਘਿਓ ਮੈਂ ਦਿੱਤਾ, ਆਹ ਮੈਂ ਦਿੱਤਾ, ਫਿਰ ਤੁਸੀਂ ਸੰਗੀ ਨਹੀਂ ਹੋ। ਸਾਧੂ ਦੇ ਸੰਗੀ ਦਾ ਅਭਿਮਾਨ ਮਿਟ ਜਾਂਦਾ ਹੈ। ਸਾਧ ਕੈ ਸੰਗ ਪ੍ਰਗਟੈ ਸੋ ਗਿਆਨ, ਸਾਧ ਕੈ ਸੰਗ ਬੁੱਝੈ ਪ੍ਰਭ ਨੇਰਾ, ਸਾਧ ਸੰਗ ਸਭ ਹੋਤ ਨਵੇਰਾ। ਸਾਰੇ ਔਗਣਾਂ ਤੋਂ ਨਵੇੜਾ ਹੋ ਗਿਆ ਸੰਗੀ ਦਾ। ਔਰ ਉਹਦੀ ਜ਼ਿੰਮੇਵਾਰੀ ਲੈ ਲਈ ਸਾਧੂ ਨੇ ਦਰਗਾਹ ਤੱਕ ਦੀ। ਸੰਤ ਦਾਸ ਰੂਪ ਹੋ ਕੇ ਦੁਨੀਆ 'ਚ ਵਰਤਦੇ ਨੇ, ਉਹ ਲੋਕਾਂ ਦਾ ਭਲਾ ਕਰਨ ਆਉਂਦੇ ਨੇ, ਸ੍ਰਿਸ਼ਟੀ ਦੇ ਲੋਕਾਂ ਦਾ ਭਲਾ ਕਰਨ ਆਉਂਦੇ ਨੇ, ਸੰਸਾਰ ਦੇ ਮੋਹ ਮਾਇਆ ਵਿਕਾਰਾਂ 'ਚ ਡੁੱਬਿਆਂ ਦਾ ਭਲਾ ਕਰਨ ਆਉਂਦੇ ਨੇ। ਉਹਨਾਂ ਦੀ ਡਿਊਟੀ ਹੈ, ਰੱਬ ਉਹਨਾਂ ਨੂੰ ਭੇਜਦਾ ਹੈ, ਜਾਂ ਫਲਾਨੀ ਜਗ੍ਹਾ ਤੇ ਆਪ ਕਹੋ, ਕੰਮ ਫਿਰ ਗੁਰੂ ਕਰਾਉਂਦਾ। ਆ ਕਹੋ, ਉਹ ਬੰਦਾ ਬਦਲ ਜਾਂਦਾ। ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਉਣਾ। ਇੱਥੇ ਤੁਸੀਂ ਸਾਰੇ ਰਿਸ਼ਤੇਦਾਰ ਇੱਕ ਜੀ ਦੇ ਮਗਰ ਲੱਗੇ ਰਹੋ ਸ਼ਰਾਬ ਛਡਾਉਣ ਤੇ, ਜੇ ਛੱਡ ਜਾਏ ਤਾਂ ਮੇਰਾ ਨਾਮ ਮਿਟਾ ਦਿਓ। ਸਾਰੀ ਉਮਰ ਲੰਘ ਜਾਂਦੀ ਹੈ। ਇੱਥੇ ਮੈਂ ਕਈ ਘਰਾਂ 'ਚ ਗਿਆ, ਉਹ ਕਹਿੰਦੇ ਭਾਈ ਸਾਹਿਬ ਜੀ ਆਹ ਮਾੜਾ ਜਿਹਾ ਕਹੋ, ਇਹ ਸ਼ਰਾਬ ਪੀਣੋਂ ਨਹੀਂ ਹਟਦਾ। ਲੈ ਕਹਿ ਕੇ ਦੇਖ ਲਓ, ਮੇਰੇ ਕਹਿਣ ਤੇ ਤਾਂ ਛੱਡੀ ਨਹੀਂ, ਤੁਹਾਡੇ ਕਹਿਣ ਤੇ ਵੀ ਨਹੀਂ ਛੱਡਣੀ। ਸਾਧੂ ਨੂੰ ਡਿਊਟੀ ਲਾਈ ਜਾਂਦੀ ਹੈ ਧੁਰ ਦਰਗਾਹ ਤੋਂ, ਉਹ ਨਿਵਾਜਿਆ ਜਾਂਦਾ, ਉਹ ਚੁਣਿਆ ਜਾਂਦਾ। ਜਦੋਂ ਉਹ ਕਹਿੰਦਾ ਉਦੋਂ ਤਬਦੀਲੀ ਆਉਂਦੀ ਹੈ। ਔਰ ਸਾਧ ਸੰਗਤ, ਉਹ ਫਿਰ ਆਪਣੇ ਨਾਲ ਨਹੀਂ ਜੋੜਦਾ, ਸਿੱਧਾ ਗੁਰੂ ਨਾਲ ਜੋੜਦਾ। ਕੈਸਾ ਰਿਸ਼ਤਾ ਹੈ ਅੰਮ੍ਰਿਤਧਾਰੀ ਸਿੱਖ ਦਾ। ਤੁਸੀਂ ਭਾਗਾਂ ਵਾਲੇ ਬੈਠੇ ਹੋ, ਤੁਸੀਂ ਅੰਮ੍ਰਿਤ ਛਕਿਆ, ਤੁਹਾਡਾ ਪਿਤਾ ਕੌਣ ਬਣੇਗਾ? ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ। ਤੁਹਾਡੇ ਪਿਤਾ ਜੀ ਨੇ ਅੰਮ੍ਰਿਤ ਛਕਿਆ, ਉਹਦਾ ਵੀ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ। ਦਾਦੇ ਨੇ ਅੰਮ੍ਰਿਤ ਛਕਿਆ, ਉਹਦਾ ਵੀ ਪਿਤਾ ਗੁਰੂ ਗੋਬਿੰਦ ਸਿੰਘ ਜੀ। ਤੁਹਾਡੇ ਪੁੱਤਰ ਨੇ ਅੰਮ੍ਰਿਤ ਛਕਿਆ, ਉਹਦਾ ਵੀ ਪਿਤਾ ਗੁਰੂ ਗੋਬਿੰਦ ਸਿੰਘ। ਤੁਹਾਡਾ ਵੀ ਪਿਤਾ ਗੁਰੂ ਗੋਬਿੰਦ ਸਿੰਘ। ਤੁਹਾਡੇ ਪੋਤਰੇ ਨੇ ਛਕਿਆ, ਉਹਦਾ ਵੀ ਪਿਤਾ ਗੁਰੂ ਗੋਬਿੰਦ ਸਿੰਘ। ਕੈਸਾ ਰਿਸ਼ਤਾ ਹੈ। ਪਟਿਆਲੇ ਦੀਵਾਨ ਲੱਗੇ ਮਹਾਂਪੁਰਸ਼ਾਂ ਦੇ, 7 ਦਿਨ ਦੀਵਾਨ ਚੱਲੇ। ਇੱਕ ਨੌਜਵਾਨ ਬੱਚੀ ਪੜ੍ਹੀ ਲਿਖੀ ਹੈ। ਇਹ ਸੰਨ 2002 ਵਿੱਚ ਅਸੀਂ ਆਪਣੇ ਕਾਲਜ ਦੇ ਲਿਟਰੇਚਰ ਵਿੱਚ ਕਹਾਣੀ ਛਾਪੀ ਲੋਕਾਂ ਦੇ ਭਲੇ ਵਾਸਤੇ ਕਿ ਲੋਕਾਂ ਤੱਕ ਪਹੁੰਚੇ। ਉਹ ਨੌਜਵਾਨ ਬੱਚੀ ਦੀਵਾਨ ਵਿੱਚ ਆਉਂਦੀ ਰਹੀ। ਦੀਵਾਨਾਂ ਦੀ ਸਮਾਪਤੀ ਤੇ ਅੰਮ੍ਰਿਤ ਸੰਚਾਰ ਹੋਣਾ ਸੀ। ਤੁਹਾਨੂੰ ਮੈਂ ਬੇਨਤੀ ਕਰਾਂਗਾ, ਇੱਥੇ ਵੀ ਅੰਮ੍ਰਿਤ ਸੰਚਾਰ ਹੈ, ਕੱਲ੍ਹ ਦਾ ਰੱਖਿਆ ਜੀ, ਕੱਲ੍ਹ ਦਾ ਅੰਮ੍ਰਿਤ ਸੰਚਾਰ ਹੈ। ਆਪਣਾ ਮਨ ਬਣਾਓ। ਜਿਨ੍ਹਾਂ ਦੀ ਉਮਰ 40 ਸਾਲ ਤੋਂ ਟੱਪ ਰਹੀ ਹੈ, ਹੁਣ ਢਿੱਲ ਨਾ ਕਰੋ। 40 ਪੁਰ ਹੋਏ, 85 ਪੱਗ ਖਿਸੈ, ਆਪਾਂ ਗੁਰੂ ਵਾਲੇ ਬਣ ਜਾਈਏ। ਦੀਵਾਨ ਲੱਗੇ, ਅੰਮ੍ਰਿਤ ਸੰਚਾਰ ਦੀ ਅਨਾਉਂਸਮੈਂਟ ਵਿੱਚ ਹੁੰਦੀ ਰਹੀ, ਪ੍ਰਚਾਰ ਹੁੰਦਾ ਰਿਹਾ। ਉਹ ਨੌਜਵਾਨ ਬੱਚੀ ਪੜ੍ਹੀ ਲਿਖੀ ਹੈ, ਉਹਨੇ BA, BEd English ਕੀਤੀ ਹੋਈ ਸੀ। ਉਹਦਾ ਮਨ ਬਣ ਗਿਆ। ਜਦੋਂ ਨਜ਼ਰ ਬਖਸ਼ਿਸ਼ ਗੁਰੂ ਦੀ ਹੁੰਦੀ ਹੈ, ਕਹਿਣ ਵਾਲਿਆਂ ਦੇ, ਸਾਧੂ ਸੰਤਾਂ ਦੇ ਬਚਨ ਅਸਰ ਕਰ ਜਾਂਦੇ। ਉਹ ਬੱਚੀ ਦਾ ਮਨ ਬਣ ਗਿਆ। ਉਹਨੇ ਘਰ ਜਾ ਕੇ ਆਪਣੀ ਮਾਂ ਨੂੰ ਕਿਹਾ, ਕਹਿੰਦੀ ਮੰਮੀ ਮੈਂ ਵੀ ਅੰਮ੍ਰਿਤ ਛਕਣਾ। ਤਾਂ ਉਹਦੀ ਮਾਂ ਮੋਹਰਿਓਂ ਕਹਿੰਦੀ ਨਾ, ਤੂੰ ਨਹੀਂ ਅੰਮ੍ਰਿਤ ਛਕਣਾ। ਕਹਿੰਦੀ ਮੰਮੀ ਕਿਉਂ? ਫਿਰ ਆਪਾਂ 7 ਦਿਨ ਕਿਉਂ ਦੀਵਾਨ ਸੁਣਨ ਜਾਂਦੇ ਰਹੇ? ਆਪਾਂ ਦੀਵਾਨ ਫਿਰ ਕਿਉਂ ਸੁਣਨ ਜਾਂਦੇ ਜੇ ਅੰਮ੍ਰਿਤ ਨਹੀਂ ਛਕਣਾ? ਬੱਚੀ ਦਾ ਸਵਾਲ ਸੀ। ਸਾਰੇ ਦੀਵਾਨਾਂ ਦਾ ਤੱਤ ਤਾਂ ਇਹੀ ਕੱਢਿਆ ਵੀ ਗੁਰੂ ਵਾਲੇ ਬਣਨਾ ਹੈ। ਅੰਮ੍ਰਿਤ ਛਕੋ ਭਾਈ, ਗੁਰੂ ਵਾਲੇ ਬਣੋ, ਨਿਗੁਰੇ ਨਾ ਮਰ ਜਿਓ।
ਤਾਂ ਮੰਮੀ ਫਿਰ ਅੰਮ੍ਰਿਤ ਕਿਉਂ ਨਹੀਂ ਛਕਣਾ? ਉਹਦੀ ਮਾਂ ਨੇ ਕਿਹਾ, ਦੇਖ, ਇੱਕ ਤਾਂ ਤੂੰ ਪੜ੍ਹੀ ਲਿਖੀ ਹੈ, ਤੇਰੇ ਵਾਸਤੇ ਵਰ ਲੱਭਣਾ ਸਾਨੂੰ ਔਖਾ ਹੈ, ਤੇਰੇ ਬਰਾਬਰ ਦੀ ਪੜ੍ਹਾਈ ਦਾ ਲੜਕਾ ਲੱਭਣਾ ਔਖਾ ਹੈ। ਜੇ ਤੂੰ ਅੰਮ੍ਰਿਤ ਛਕ ਲਿਆ ਫਿਰ ਅੰਮ੍ਰਿਤਧਾਰੀ ਲੱਭਣਾ ਹੋਰ ਵੀ ਔਖਾ ਹੈ। ਤੂੰ ਨਹੀਂ ਅੰਮ੍ਰਿਤ ਛਕਣਾ, ਵਿਆਹ ਤੋਂ ਬਾਅਦ ਆਪਣੇ ਘਰ ਜਾ ਕੇ ਛਕਿਓ ਜਿੱਦਾਂ ਮਰਜ਼ੀ। ਮਾਂ ਨੇ ਰੋਕ ਦਿੱਤਾ। ਮਾਂ ਦਾ ਫਿਕਰ 5% ਕਿਤੇ ਜਾਇਜ਼ ਸੀ, ਪੂਰਾ ਤੇ ਨਹੀਂ, 5% ਜਾਇਜ਼ ਸੀ ਕਿ ਅੰਮ੍ਰਿਤਧਾਰੀ ਬੱਚੇ ਲੱਭਣੇ ਔਖੇ ਨੇ, ਉਹਦਾ ਫਿਕਰ ਹੋਏਗਾ। ਬੱਚੀ ਚੁੱਪ ਕਰ ਗਈ। ਅਗਲੇ ਦਿਨ ਅੰਮ੍ਰਿਤ ਸੰਚਾਰ ਸੀ। ਉਹ ਬੱਚੀ ਨੇ ਮਨ ਬਣਾਇਆ, ਅੰਦਰੋਂ ਅਰਦਾਸ ਕੀਤੀ, ਗੁਰੂ ਦੀ ਨਜ਼ਰ ਹੋਈ, ਜਿਨ੍ਹਾਂ ਦਾ ਮਨ ਗੁਰੂ ਬਣਾ ਦਿੰਦਾ ਉਹਨੂੰ ਫਿਰ ਬਦਲ ਨਹੀਂ ਸਕਦਾ ਕੋਈ। ਉਹ ਬੱਚੀ ਨੇ ਸਵੇਰੇ ਕੇਸੀ ਇਸ਼ਨਾਨ ਕੀਤਾ। ਅਨਾਉਂਸਮੈਂਟ ਸੀ ਵੀ ਕਕਾਰ ਉੱਥੋਂ ਮਿਲਣੇ ਨੇ ਫ੍ਰੀ, ਇਹ ਵੀ ਰੋਜ਼ ਕਿਹਾ ਜਾ ਰਿਹਾ ਸੀ। ਕੇਸੀ ਇਸ਼ਨਾਨ ਕੀਤਾ, ਉਹਨੇ ਆਪਣੀ ਮੰਮੀ ਨੂੰ, ਘਰ ਪਰਿਵਾਰ ਵਾਲਿਆਂ ਨੂੰ ਕਿਹਾ, ਮੈਂ ਨਾ ਕਾਲਜ ਜਾਣਾ, ਕੋਈ ਅੱਜ ਮੇਰੀ ਕਲਾਸ ਹੈ, ਮੈਂ ਪੇਪਰ ਵੀ ਲੈਣਾ, ਮੈਂ ਆਪਣੀ ਯੂਨੀਵਰਸਿਟੀ ਜਾਣਾ, ਪਟਿਆਲਾ ਯੂਨੀਵਰਸਿਟੀ ਮੈਂ ਜਾਣਾ। ਉਹਨੇ ਕਿਹਾ ਕੋਈ ਨਹੀਂ। ਉਹ ਬੱਚੀ ਚਲੀ ਗਈ, ਪਰ ਉਹਨੇ ਘਰਦਿਆਂ ਨੂੰ ਨਹੀਂ ਦੱਸਿਆ, ਸਿੱਧੀ ਗਈ ਉੱਥੇ ਸਥਾਨ ਤੇ। ਕੇਸੀ ਇਸ਼ਨਾਨ ਕੀਤਾ ਸੀ, ਕਕਾਰ ਲੈ ਲੈ, ਅੰਮ੍ਰਿਤ ਸੰਚਾਰ ਲਈ ਪੇਸ਼ ਹੋ ਗਈ, ਅੰਮ੍ਰਿਤ ਪਾਨ ਹੋਇਆ, ਖੰਡੇ ਵਾਟੇ ਦੀ ਪੌਲ ਛਕੀ, ਅੰਮ੍ਰਿਤ ਛਕਿਆ। ਅੰਮ੍ਰਿਤ ਛਕ ਕੇ ਸ਼ਾਮਾਂ ਨੂੰ 4-5 ਵਜੇ ਘਰ ਆਈ, ਸਾਰਾ ਪਰਿਵਾਰ ਬੈਠਾ ਚਾਹ ਪੀਂਦਾ। ਉਹ ਨੌਜਵਾਨ ਬੱਚੀ ਨੇ ਫਿਰ ਛੁਪਾਇਆ ਨਹੀਂ, ਕਿਰਪਾਨ ਉੱਪਰ ਜੀ ਪਾਈ ਹੈ। ਘਰ ਆ ਕੇ ਸਾਰੇ ਜਣਿਆਂ ਨੂੰ ਕਹਿੰਦੀ, ਮੰਮੀ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਉਹਦੀ ਮਾਂ ਗੁੱਸੇ 'ਚ ਕਹਿੰਦੀ, ਤੈਨੂੰ ਕਿਹਨੇ ਕਿਹਾ ਸੀ ਅੰਮ੍ਰਿਤ ਛਕਣ ਨੂੰ? ਤੈਨੂੰ ਕਿਹਾ ਸੀ ਛਕਣਾ, ਤੂੰ ਛਕ ਆਈ ਅੰਮ੍ਰਿਤ, ਜਿੱਦੀ ਬਹੁਤ ਹੈ। ਉਹ ਕਹਿੰਦੀ, ਮੰਮੀ ਜਿਹੜੀ ਗੱਲੋਂ ਤੂੰ ਰੋਕਦੀ ਸੀ ਨਾ, ਉਹਦਾ ਜਵਾਬ ਮਿਲ ਗਿਆ। ਕਹਿੰਦੀ ਕਿਹੜਾ? ਕਹਿੰਦੀ ਮੰਮੀ ਤੂੰ ਰੋਕਿਆ, ਤੂੰ ਪੜ੍ਹੀ ਲਿਖੀ ਹੈ, ਤੇਰੇ ਲਈ ਵਰ ਲੱਭਣਾ ਔਖਾ ਹੈ, ਤੂੰ ਅੰਮ੍ਰਿਤ ਛਕ ਲਿਆ, ਅੰਮ੍ਰਿਤਧਾਰੀ ਬੱਚਾ ਲੱਭਣਾ ਤੇਰੇ ਵਾਸਤੇ ਔਖਾ ਹੋ ਜਾਣਾ, ਤਾਂ ਤੈਨੂੰ ਅੰਮ੍ਰਿਤ ਨਹੀਂ ਛਕਾਣਾ, ਆਪਣੇ ਸਹੁਰੇ ਘਰ ਜਾ ਕੇ ਛਕਿਓ। ਕਹਿੰਦੀ ਮੰਮੀ ਜਵਾਬ ਮਿਲ ਗਿਆ ਅੱਜ। ਜਦੋਂ ਖੰਡੇ ਵਾਟੇ ਦੀ ਪੌਲ ਛਕਾਈ, ਪੰਜ ਪਿਆਰਿਆਂ ਦਾਤ ਦਿੱਤੀ, ਅੰਮ੍ਰਿਤ ਛਕਾ ਕੇ ਕਿਹਾ, ਅੱਜ ਤੋਂ ਬਾਅਦ ਤੁਹਾਡੀ ਜਨਮ ਭੂਮੀ ਸ਼੍ਰੀ, ਬੋਲੋ ਗੱਜ ਕੇ, ਅੱਜ ਤੋਂ ਬਾਅਦ ਤੁਹਾਡੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ, ਅੱਜ ਤੋਂ ਬਾਅਦ ਤੁਹਾਡੇ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਅੱਜ ਤੋਂ ਬਾਅਦ ਤੁਹਾਡੀ ਮਾਤਾ ਮਾਤਾ ਸਾਹਿਬ ਕੌਰ। ਕਹਿੰਦੀ ਮਾਂ ਖੰਡੇ ਵਾਟੇ ਦੀ ਪੌਲ ਛਕੀ ਹੈ, ਮੇਰਾ ਪਿਤਾ ਗੁਰੂ ਗੋਬਿੰਦ ਸਿੰਘ ਹੋ ਗਿਆ, ਮੇਰੀ ਮਾਤਾ ਮਾਤਾ ਸਾਹਿਬ ਕੌਰ ਹੋ ਗਈ ਹੈ। ਧੀਆਂ ਦੇ ਵਿਆਹ ਸ਼ਾਦੀ ਦਾ ਫਿਕਰ ਮਾਂ ਤੇ ਪਿਓ ਨੂੰ ਹੁੰਦਾ। ਅੱਜ ਤੋਂ ਬਾਅਦ ਮੇਰਾ ਪਿਤਾ ਹੀ ਗੁਰੂ ਗੋਬਿੰਦ ਸਿੰਘ ਹੈ, ਆਪੇ ਵਰ ਲੱਭ ਲੈਣਗੇ ਮੇਰੇ ਲਈ। ਕਹਿੰਦੀ ਮਾਂ ਆਪੇ ਹੀ ਵਰ ਲੱਭ ਲੈਣਗੇ ਗੁਰੂ ਗੋਬਿੰਦ ਸਿੰਘ ਮਹਾਰਾਜ, ਮੇਰਾ ਪਿਤਾ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਣ ਗਿਆ। ਮਾਂ ਚੁੱਪ ਕਰ ਗਈ। 6 ਮਹੀਨਿਆਂ ਵਿੱਚ ਵਿੱਚ ਬੱਚੀ ਨੇ ਬੀਐਡ ਇੰਗਲਿਸ਼ ਕੀਤੀ ਹੋਈ ਸੀ, ਨੌਕਰੀ ਮਿਲ ਗਈ, ਸਰਕਾਰੀ ਜੌਬ ਟੀਚਰ ਦੀ ਮਿਲੀ, ਪੜ੍ਹਾਉਣ ਲੱਗ ਗਈ। 6-7 ਮਹੀਨੇ ਲੰਘੇ, ਪਾਤਸ਼ਾਹ ਨੇ ਸੰਜੋਗ ਜੋੜਿਆ, ਦੂਰੋਂ ਰਿਸ਼ਤੇਦਾਰੀ ਵਿੱਚੋਂ ਮੈਥ ਟੀਚਰ ਲੱਗਾ, ਅੰਮ੍ਰਿਤਧਾਰੀ ਨੌਜਵਾਨ ਬੱਚਾ, ਰਿਸ਼ਤਾ ਮਿਲ ਗਿਆ, ਸ਼ਾਦੀ ਆਨੰਦ ਕਾਰਜ ਹੋ ਗਿਆ, ਬੱਚਾ ਨਿਤਨੇਮੀ ਹੈ, ਦੋਵੇਂ ਬੱਚੇ ਨਿਤਨੇਮੀ।
ਵਿਆਹ ਸ਼ਾਦੀ ਹੋ ਗਈ। ਬੱਚੀ ਪਟਿਆਲਿਓਂ, ਉਹ ਲੜਕੇ ਦੀ ਗੁਰਦਾਸਪੁਰ ਸੀ ਜੌਬ, ਉੱਥੇ ਚਲੇ ਗਏ। ਦੋਵਾਂ ਨੇ ਜੌਬ ਆਪਣੀ, ਲੜਕੀ ਨੇ ਵੀ ਸ਼ਿਫਟ ਕਰਾ ਲਈ। ਹੁਣ ਉਹ ਗੁਰਦਾਸਪੁਰ ਰਹਿੰਦੇ ਨੇ ਛੋਟੀ ਜਿਹੀ ਕਲੋਨੀ 'ਚ। ਰੋਜ਼ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਨਿਤਨੇਮ ਕਰਨਾ, ਫਿਰ ਉਹ ਬੱਚੀ ਨੇ ਨਾਸ਼ਤਾ ਤਿਆਰ ਕਰਨਾ, ਟੀਚਰ ਨੇ ਤਿਆਰ ਹੋਣਾ, ਦੋਵਾਂ ਜਣਿਆਂ ਪੜ੍ਹਾਉਣ ਚਲੇ ਜਾਣਾ।